ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। I hope ਸਾਰੇ ਠੀਕ ਹੋ, ਤੰਦਰੁਸਤ ਹੋ, ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਪਾਂ ਫੇਰ ਕਰ ਰਹੇ ਹਾਂ ਸੂਟਾਂ ਦੀ ਵੀਡੀਓ ਤੇ ਸੂਟ ਦਿਖਾ ਰਹੇ ਹਾਂ। ਜਿੰਨੇ ਵੀ ਮੇਰੇ ਕੋਲੇ ਕੁਝ ਬੁਟੀਕ ਵਾਲੀਆਂ ਨੇ ਬੁੱਕ ਕੀਤੇ ਸੀ, ਉਹ ਬਚੇ ਹੋਏ ਆ, ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਤੇ ਕੁਝ ਜਿਹੜੇ ਸੂਟ ਹੈ, ਮੈਨੂੰ ਲੱਗਦਾ ਤੁਹਾਨੂੰ ਡਿਸਪਲੇ ਵੀ ਨਹੀਂ ਕੀਤੇ ਹੋਣੇ, ਕੁਝ ਵਿੱਚ ਰਹਿ ਜਾਂਦੇ ਆ ਤੇ ਕੁਝ ਜਿਹੜੇ ਹੈਗੇ ਆ ਹੁਣ ਬਚੇ ਹੋਏ ਆ, ਉਹ ਤੁਹਾਨੂੰ ਰੱਖੜੀ ਆਫਰ ਦੇ ਵਿੱਚ ਆਫ ਤੇ ਮਿਲਣ ਜਾ ਰਹੇ ਆ। ਤੇ ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਕੁਝ ਦੁਪੱਟੇ ਜੋ ਮੇਰੇ ਕੋਲ ਨਵੇਂ ਆਏ ਆ ਲੇਟੈਸਟ ਡਿਜ਼ਾਈਨ ਦੇ ਵਿੱਚ, ਜੋ ਮੈਂ ਖੁਦ ਵੀ ਆਪਣੇ ਸੂਟਾਂ ਨਾਲ ਡਾਈ ਕਰਵਾਉਣ ਲਈ ਦਿੱਤੇ ਹੋਏ ਆ। ਮੈਂ ਸੋਚਿਆ ਕਿ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ। ਕਿੰਗਰੀ ਵਾਲੇ ਦੁਪੱਟੇ ਆ ਜੀ। ਆ ਚੈੱਕ ਡੋਰੀਆ ਦੇ ਵਿੱਚ ਹੈ, ਕਿੰਗਰੀ ਵਾਲਾ ਦੁਪੱਟਾ ਹੈ। ਇਹਦੀ ਫੋਰ ਸਾਈਡਡ ਕਿੰਗਰੀ ਹੈ ਤੇ ਇਸ ਦੁਪੱਟੇ ਦੀ ਮਤਲਬ ਲੈਂਥ ਇੰਨੀ ਜ਼ਿਆਦਾ ਹੈ, 2.5 ਮੀਟਰ ਤੋਂ ਵੀ ਇਹਦੀ ਲੈਂਥ ਜ਼ਿਆਦਾ ਲੱਗ ਰਹੀ ਹੈ, ਕਿਉਂਕਿ ਮੈਂ ਇਸ ਨੂੰ ਜਦੋਂ ਲੈ ਕੇ ਦੇਖਿਆ ਸੀਗਾ ਤਾਂ ਮੇਰੇ 2.5 ਮੀਟਰ ਦੇ ਦੁਪੱਟੇ ਨੀਚੇ ਤੱਕ ਟੱਚ ਨਹੀਂ ਕਰਦੇ ਹੁੰਦੇਗੇ, ਤਾਂ ਇਹ ਨੀਚੇ ਪੈਰਾਂ ਤੱਕ ਆ ਰਿਹਾ ਸੀ ਦੁਪੱਟਾ। ਮਤਲਬ ਇਹ 2.5 ਮੀਟਰ ਤੋਂ ਵੀ ਇਹ 2.75 ਮੀਟਰ ਤੱਕ ਦੇ ਦੁਪੱਟੇ ਹੋਣਗੇ ਤੇ ਵਿਡਥ ਇਹਨਾਂ ਦੀ ਬਹੁਤ ਜ਼ਿਆਦਾ ਚੌੜੀ ਹੈ। ਜ਼ਿਆਦਾ ਵੀ ਨਹੀਂ ਆਪਾਂ ਕਹਿ ਸਕਦੇ ਜੋ ਇਦਾਂ, ਪਰ ਇਹ ਮੀਟਰ ਦੇ, ਹਾਂਜੀ, ਇਹ ਮੀਟਰ ਦੀ ਵਿਡਥ ਇਸ ਦੀ ਹੈਗੀ ਹੈ, ਮੀਟਰ ਤੋਂ ਪਲੱਸ ਹੀ ਹੈ। ਚੈੱਕ ਦੇ ਵਿੱਚ ਦੁਪੱਟੇ ਆ ਜੀ। ਇਹਨਾਂ ਦੁਪੱਟਿਆਂ ਦੀ ਰੇਂਜ 300 ਹੋਣ ਜਾ ਰਹੀ ਹੈ ਤੇ ਇਹ ਦੁਪੱਟੇ ਤੁਹਾਨੂੰ ਫਿਨਿਸ਼ਿੰਗ ਦੇ ਨਾਲ ਮਿਲਣਗੇ। ਇਹਦੇ ਕਿੰਗਰੀ ਲੱਗੀ ਹੋਈ ਹੈ ਇਸ ਤਰ੍ਹਾਂ ਕਰਕੇ, ਲੈਸ, ਕਰੋਸ਼ੀਆ ਜਿਹਨੂੰ ਲੇਸ ਜਾਂ ਕੁਝ ਵੀ ਬੋਲ ਦਿੰਦੇ ਆ। ਇਸ ਦੇ ਵਿੱਚ ਦੂਜਾ ਡਿਜ਼ਾਈਨ ਆ ਜਾਂਦਾ ਇਹ ਵਾਲਾ, ਮੋਟੀ ਲਾਈਨਿੰਗ ਦੇ ਵਿੱਚ, ਵਿਰਲੀ ਵਿਰਲੀ ਲਾਈਨਿੰਗ ਦੇ ਵਿੱਚ। ਇਹ ਦੇਖੋ, ਇਹ ਹੈ ਜੀ ਟੈਬੀ ਮਸਲੀਨ ਦਾ। ਇਹ ਵੀ ਤੁਹਾਨੂੰ ਕਿੰਗਰੀ ਵਾਲਾ 300 ਚ ਦੁਪੱਟਾ ਮਿਲਣ ਜਾ ਰਿਹਾ ਹੈ। ਇਸ ਦਾ ਡਿਜ਼ਾਈਨ ਦੇਖ ਲਓ। ਐਕਚੁਅਲੀ ਮੈਂ ਇਹ ਵਾਲਾ ਦੁਪੱਟਾ ਜਿਹੜਾ ਆਪਣੇ ਸੂਟ ਨਾਲ ਡਾਈ ਹੋਣ ਲਈ ਰੱਖ ਦਿੱਤਾ ਹੋਇਆ, ਤੇ ਇੰਨੇ ਜ਼ਿਆਦਾ ਖੁੱਲੇ ਡੁੱਲੇ ਦੁਪੱਟੇ ਆ ਕਿ ਇਹ ਸੰਭਾਲ ਹੀ ਨਹੀਂ ਹੁੰਦੇ, ਇੰਨੇ ਖੁੱਲੇ ਆ। ਇਹ ਹੈ ਜੀ ਟੈਬੀ ਮਸਲੀਨ ਦਾ, ਫੋਰ ਸਾਈਡਡ ਇਹਦੇ ਲੇਸ ਰਹੂਗੀ, ਦੇਖ ਲਓ। ਤੇ ਬਾਕੀ ਚਿਕਨ ਦੇ ਦੁਪੱਟੇ ਤੇ ਕੋਰਾ ਕਾਟਨ ਦੇ ਤੁਸੀਂ ਦੇਖੇ ਹੀ ਹੈ। ਇਹ ਵਾਲੇ ਹੈ ਜੀ ਕੋਰਾ ਕਾਟਨ ਦੇ ਦੁਪੱਟੇ। ਹੁਣ ਜਲਦੀ ਜਲਦੀ ਆਪਾਂ ਦੁਪੱਟਿਆਂ ਦੇ ਉੱਪਰ ਨਹੀਂ ਫੋਕਸ ਕਰਦੇ, ਆਪਾਂ ਸੂਟਾਂ ਦੇ ਉੱਪਰ ਫੋਕਸ ਕਰਦੇ ਆਂ। ਇਹਦੇ ਦੇਖੋ, ਇੱਧਰ ਕਰਕੇ ਸਾਈਡਾਂ ਦੇ ਉੱਪਰ ਲੇਸ ਲੱਗੀ ਹੈ ਤੇ ਪੱਲੇ ਇਸ ਦੇ ਪੱਲਿਆਂ ਤੇ ਲੇਸ ਹੈ, ਦੋਨੋਂ ਸਾਈਡ ਇਸ ਤੇ ਇਸ ਤਰ੍ਹਾਂ ਚਿਕਨ ਕਾਰੀਗਰੀ ਹੈ। ਤੇ ਬਾਕੀ ਇਹਦੀ ਜਿਹੜੀ ਵੀ ਤੁਹਾਨੂੰ ਇਹ ਚਿਕਨ ਦੇ ਮੋਨਿਕਾ ਦੇ ਦੁਪੱਟੇ ਹੈ, ਇਹ ਵੀ ਤੁਹਾਨੂੰ ਮਿਲ ਜਾਣਗੇ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਦੇ ਵਿੱਚ। ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਇੱਕ ਸ਼ਰਟ, ਜਿਹੜੀ ਰਾਮਟੈਕਸ ਦੀ ਸ਼ਰਟ ਹੈ। ਇਹ ਐਕਚੁਅਲੀ ਕੀ ਹੋਇਆ ਕਿ ਇਸ ਤੇ ਇਹ ਸੂਟ ਸੀਗਾ 26-2700 ਦਾ ਸੂਟ ਸੀ, ਇਸ ਦੇ ਨਾਲ ਬਾਟਮ ਸੀ, ਇਸ ਦੇ ਨਾਲ ਦੁਪੱਟਾ ਸੀ। ਪਤਾ ਨਹੀਂ ਲੱਗਿਆ ਕਿ ਸ਼ਾਪ ਦੇ ਉੱਪਰ ਉਹ ਦੁਪੱਟਾ ਤੇ ਬਾਟਮ ਮਿਸ ਹੋ ਗਈ, ਲੱਭੀ ਹੀ ਨਹੀਂ, ਕਿਸ ਕੱਪੜੇ ਦੇ ਥੱਲੇ ਆਈ ਪਈ ਹੈ, ਕਿੱਥੇ ਗਈ ਆ। ਮਤਲਬ ਕਾਫੀ ਟਰਾਈ ਕੀਤੀ ਲੱਭਣ ਦੀ, ਆਪਾਂ ਨੂੰ ਨਹੀਂ ਮਿਲੀ। ਸੋ ਇਹ ਕੱਲੀ ਸ਼ਰਟ ਹੋਣ ਕਰਕੇ ਇਹ ਤੁਹਾਨੂੰ 950 ਦੇ ਵਿੱਚ ਕੱਲੀ ਰਾਮਟੈਕਸ ਦੀ ਸ਼ਰਟ ਮਿਲ ਜਾਣੀ ਹੈ। ਰਾਮਟੈਕਸ ਦਾ ਜੀ 26-2700 ਦਾ ਸੂਟ ਹੈ, ਜਿਸ ਦੇ ਨਾਲ ਤੁਸੀਂ 300 ਵਾਲਾ ਦੁਪੱਟਾ ਅਗਰ ਡਾਈ ਕਰਾ ਲੈਂਦੇ ਹੋ, ਤੁਹਾਡਾ 400 ਦਾ ਦੁਪੱਟਾ ਰੈਡੀ ਹੋ ਜਾਂਦਾ ਇਸ ਦੇ ਨਾਲ। ਤੇ ਇਸ ਦੇ ਨਾਲ ਤੁਸੀਂ 300 ਦੀ ਅਗਰ ਬਾਟਮ ਕਰਵਾ ਲੈਂਦੇ ਹੋ ਤਾਂ ਇਹ ਸੂਟ ਤੁਹਾਨੂੰ ਫਿਰ ਵੀ ਬਹੁਤ ਜ਼ਿਆਦਾ ਸਸਤਾ ਪੈ ਜਾਂਦਾ। ਫਿਰ ਤੁਹਾਨੂੰ ਫਿਰ ਵੀ ਇਹ 1700, 1650, 1700 ਦੀ ਰੇਂਜ ਵਿੱਚ ਇਹ ਸੂਟ ਰਹਿਣ ਜਾ ਰਿਹਾ। ਅੱਛਾ, ਇਹ ਇਸ ਦਾ ਪੈਚ ਚਿਕਨ ਦੇ ਵਿੱਚ ਅਟੈਚ ਕੀਤਾ ਹੋਇਆ ਤੇ ਇਹਦੇ ਉੱਪਰ ਇਸ ਤਰ੍ਹਾਂ ਕਰਕੇ ਵਰਕ ਹੈ। ਇਹ ਸਾਰਾ ਪੈਚ ਐਡ ਕਰਕੇ ਪੈਚ ਦੇ ਉੱਪਰ ਵਰਕ ਕੀਤਾ ਹੋਇਆ। ਪਿਆਜ਼ੀ ਇਸ ਦਾ ਕਲਰ ਹੈ ਤੇ ਨੀਚੇ ਇਸ ਦੇ ਹਕੂਬਾ ਚਿਕਨ ਦੀ ਤਰ੍ਹਾਂ ਇਸ ਤਰ੍ਹਾਂ ਕਰਕੇ ਚਿਕਨ ਵਾਲੀ ਕਾਰਾਗਿਰੀ ਰਹੂਗੀ। ਇਹ ਤੁਸੀਂ ਇਹਨੂੰ ਸਲੀਵਸ ਦੇ ਉੱਪਰ ਵੀ, ਬੈਕ ਸਾਈਡ ਦੇ ਉੱਪਰ ਵੀ ਇਹ ਵਾਲਾ ਡਿਜ਼ਾਈਨ ਰਹੂਗਾ। ਰੱਖੜੀ ਆਫਰ ਹੈ ਜੀ, ਸਾਰੇ ਸੂਟ ਤੁਹਾਨੂੰ ਡਿਸਕਾਊਂਟ ਤੇ ਤੇ ਸੇਲ ਤੇ ਮਿਲਣ ਜਾ ਰਹੇ ਆ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ, ਤੁਸੀਂ ਆਪਣਾ ਜਲਦੀ ਜਲਦੀ ਆਰਡਰ ਬੁੱਕ ਕਰ ਸਕਦੇ ਹੋ। ਕਿਸੇ ਵੀ ਕਸਟਮਰ ਨੂੰ ਇਹ ਪਿਆਜ਼ੀ ਕਲਰ ਪਿਆਰਾ ਇਹ ਰੰਗ ਪਸੰਦ ਹੋਇਆ, ਤੁਸੀਂ ਬਾਟਮ ਔਰ ਦੁਪੱਟਾ ਖੁਦ ਐਡ ਕਰ ਸਕਦੇ ਹੋ ਜਾਂ ਤੁਸੀਂ ਮੈਨੂੰ ਵੀ ਬੋਲ ਸਕਦੇ ਹੋ, ਮੈਂ ਵੀ ਇਸ ਨੂੰ ਮੈਚ ਕਰਵਾ ਕੇ ਦੇਣ ਦੀ ਕੋਸ਼ਿਸ਼ ਕਰ ਲੂੰਗੀ। ਤਾਂ ਇਹ ਸੂਟ ਤੁਹਾਨੂੰ ਬਹੁਤ ਜ਼ਿਆਦਾ ਡਿਸਕਾਊਂਟ ਤੇ ਮਿਲ ਜਾਣਾ ਫਿਰ ਵੀ। ਤੇ ਇਹ ਹੈ ਜੀ, ਇੱਕ ਵਾਰੀ ਫਿਰ ਤੋਂ ਦੇਖ ਲਓ, ਇਹ ਸੂਟ ਹੈ ਇਸ ਤਰ੍ਹਾਂ ਕਰਕੇ, ਇਸ ਦੇ ਨੀਚੇ ਲੇਸ ਲੱਗੀ ਹੋਈ ਹੈ ਤੇ ਚਿਕਨ ਦਾ ਵਰਕ ਹੈ ਇਸ ਦੇ ਉੱਪਰ। ਦੂਸਰਾ ਸੂਟ ਜੋ ਬਚੇ ਹੈ ਅੱਜ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ, ਜੋ ਬੁਟੀਕਾਂ ਤੋਂ ਬੁੱਕ ਹੋਏ ਸੀਗੇ ਤੇ ਕੈਨਸਲ ਹੋਏ ਵੀ ਆ, ਉਹ ਵੀ ਤੁਹਾਨੂੰ ਡਿਸਕਾਊਂਟ ਤੇ ਮਿਲਣ ਜਾ ਰਹੇ ਆ। ਇਸ ਸੂਟ ਦਾ ਸਿਰਫ ਵਰਕ ਹੀ 1000 ਦੇ ਵਿੱਚ ਹੁੰਦਾ ਹੈ। ਇਸ ਦੀਆਂ ਬਾਹਾਂ ਦੇ ਉੱਪਰ ਵਰਕ ਹੈ, ਇਸ ਦੇ ਉੱਪਰ ਜਿਹੜਾ ਕੱਪੜਾ ਲੱਗਿਆ ਹੋਇਆ ਹੈ 750 ਵਾਲਾ ਕੱਪੜਾ ਪਿਓਰ ਕਾਟਨ ਦਾ ਜੋ ਬੁਟੀਕਾਂ ਨੂੰ ਮਿਲਦਾ ਹੈਗਾ 750 ਦੇ ਵਿੱਚ। ਆਮ ਕਸਟਮਰ ਆਪਾਂ ਜਦੋਂ ਲੈਣ ਜਾਂਦੇ ਆ ਤਾਂ ਆਪਾਂ ਨੂੰ ਸਿੰਗਲ ਸੂਟ 750 ਦਾ ਪਲੇਨ ਨਹੀਂ ਮਿਲਦਾ। ਇਸ ਦਾ ਫੈਬਰਿਕ ਹੀ ਬਹੁਤ ਜ਼ਿਆਦਾ ਵਧੀਆ ਵਾਲਾ, ਥੋੜਾ ਨੇੜੇ ਤੋਂ ਦੇਖ ਲਓ। ਇਹ ਵੀ ਤੁਹਾਨੂੰ 1000 ਦੇ ਵਿੱਚ ਮਿਲ ਜਾਣਾ ਹੈ, ਜਿਸ ਦੀ ਸਿਰਫ ਵਰਕ ਦਾ ਰੇਟ ਹੀ 1000 ਰੁਪਏ ਹੈ। ਇਹ ਪੂਰਾ ਸੂਟ ਤੁਹਾਨੂੰ 1000 ਰੁਪਏ ਦੇ ਵਿੱਚ ਦੇਣ ਜਾ ਰਹੇ ਹਾਂ ਆਪਾਂ। ਇਹ ਹੈ ਜੀ ਇਸ ਦਾ ਲਾਈਨਿੰਗ, ਇਸ ਤਰ੍ਹਾਂ ਕਰਕੇ ਸੈਲਫ ਲਾਈਨਿੰਗ, ਥੋੜਾ ਬੇਸ ਹੈ ਇਸ ਦਾ ਤੇ ਇਹ ਇਸ ਦਾ ਬਾਰਡਰ ਹੈ। ਇਸ ਦੇ ਨਾਲ ਵੀ ਤੁਸੀਂ 300 ਵਾਲਾ ਦੁਪੱਟਾ ਐਡ ਕਰਨਾ ਹੈ ਤਾਂ 400 ਤੁਹਾਡਾ ਨਾਲ ਐਡ ਹੋ ਜਾਏਗਾ। 1400 ਰੁਪਏ ਦੇ ਵਿੱਚ ਇਸ ਨੂੰ ਟਾਈ ਡਾਈ ਦਾ ਬਹੁਤ ਸੋਹਣੇ ਦੁਪੱਟੇ ਦੇ ਨਾਲ ਤੁਸੀਂ ਇਹ ਕਿੰਗਰੀ ਵਾਲੇ ਜੋ ਦੁਪੱਟੇ ਦਿਖਾਏ ਆ ਮੈਂ ਤੁਹਾਨੂੰ, ਉਹਨਾਂ ਨਾਲ ਇਸ ਸੂਟ ਨੂੰ ਤੁਸੀਂ ਬਹੁਤ ਜ਼ਿਆਦਾ ਸੋਹਣਾ ਬਣਾ ਸਕਦੇ ਹੋ। ਸੋ ਇਹਨਾਂ ਨਾਲ ਦੁਪੱਟੇ ਅਸੀਂ ਇਸ ਲਈ ਐਡ ਨਹੀਂ ਕਰਦੇ ਕਿ ਕਈ ਵਾਰ ਕਸਟਮਰ ਆਪਣੀ ਚੁਆਇਸ ਨਾਲ ਇਹਨਾਂ ਦੇ ਉੱਪਰ ਇਹ ਵਾਲੇ ਮਲਟੀ ਕਲਰ ਦੇ ਟਾਈ ਡਾਈ ਦੇ ਦੁਪੱਟੇ ਡਾਈ ਕਰਵਾ ਲੈਂਦਾ ਆਪਣੀ ਚੁਆਇਸ ਦੇ ਅਕੋਰਡਿੰਗ। ਔਰ ਅੱਜ ਜਿਵੇਂ ਜਿਵੇਂ ਮੇਰੇ ਹੱਥ ਲੱਗ ਰਹੇ ਆ ਸੂਟ, ਮੈਂ ਸਾਰੇ ਤੁਹਾਨੂੰ ਮਿਕਸ ਦਿਖਾ ਦਿੰਨੀ ਆ। ਕੋਈ ਇਹ ਨਹੀਂ ਆ ਕਿ ਪਹਿਲਾਂ ਕਾਟਨ ਦੇ ਦਿਖਾਣੇ ਆ ਜਾਂ ਦੁਪੱਟਿਆਂ ਵਾਲੇ ਦਿਖਾਣੇ ਜਾਂ ਚਿਕਨ ਦੇ ਦਿਖਾਣੇ ਆ। ਇਹ ਆ ਜਾਂਦਾ ਜੀ ਮਹਿੰਦੀ ਕਲਰ ਦੇ ਵਿੱਚ, ਮੁਸਾਬਾ ਕਾਟਨ ਹੈ ਇਹ। ਇਹਦੀ ਸ਼ਰਟ ਦੇ ਉੱਪਰ ਆਰੀ ਦਾ ਵਰਕ ਹੋਊਗਾ, ਸਾਰੇ ਕਮੀਜ਼ ਦੇ ਉੱਪਰ ਤੁਹਾਨੂੰ ਆਰੀ ਦਾ ਵਰਕ ਮਿਲਣਾ ਹੈ। ਇਹ ਇਸ ਦਾ ਡਿਜ਼ਾਈਨ ਹੈ।
ਇਹ ਦੇਖੋ, ਇਹ ਇਸ ਕਮੀਜ਼ ਦਾ ਡਿਜ਼ਾਈਨ ਹੈ ਜੀ। ਇਹਦੇ ਨਾਲ ਹੈ chikan the bottom, sorry, plain off white bottom ਤੇ ਚਿਕਨ ਦੇ ਦੁਪੱਟੇ ਇਹਨਾਂ ਦੇ ਨਾਲ। ਇਹ ਇਸ ਦੇ ਨਾਲ ਪਿਓਰ ਕਾਟਨ ਦੀ ਬਾਟਮ ਤੇ ਇਹ ਹੈ ਜੀ ਚਿਕਨ ਦੇ ਦੁਪੱਟੇ। ਇਹ ਸੂਟ ਵੀ ਤੁਹਾਨੂੰ ਹੁਣ 1000 ਦੇ ਵਿੱਚ ਆਫਟਰ ਡਿਸਕਾਊਂਟ ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਮਿਲਣ ਜਾ ਰਿਹਾ, ਕਿਉਂਕਿ ਇਹਨਾਂ ਸੂਟਾਂ ਦੇ ਦੁਪੱਟੇ ਨੇ ਜਿਹੜੇ, ਇਹਨਾਂ ਸੂਟਾਂ ਦੇ ਦੁਪੱਟੇ, ਐਕਚੁਅਲੀ ਇਹ ਸੂਟ ਹੈ ਜਿਹੜੇ 550-500 ਵਾਲੇ ਦੁਪੱਟੇ ਐਡ ਕੀਤੇ ਹੋਏ ਇਹਨਾਂ ਦੇ ਨਾਲ, ਤੇ ਇਹ ਤੁਹਾਨੂੰ ਸੂਟ ਹੀ ਸਾਰਾ ਹੁਣ 1000 ਦੀ ਰੇਂਜ ਵਿੱਚ ਮਿਲਣ ਜਾ ਰਿਹਾ, ਕਿਉਂਕਿ ਰੱਖੜੀ ਆਫਰ ਚੱਲ ਰਿਹਾ, ਜਿਸ ਦੇ ਨਾਲ 550 ਦਾ ਦੁਪੱਟਾ ਹੋਵੇ, ਜਿਸ ਦੀ ਸ਼ਰਟ ਦੇ ਉੱਪਰ ਵੀ ਆਰੀ ਦਾ ਵਰਕ ਹੋਇਆ ਹੋਵੇ, ਉਹ 1000 ਰੁਪਏ ਦੇ ਵਿੱਚ ਮਿਲਣਾ ਰੇਅਰ ਕਿਸੇ ਆਫਰ ਤੇ ਹੀ ਹੋ ਸਕਦਾ। ਵੈਸੇ ਤਾਂ ਇਹ ਸੂਟ ਇਸ ਤਰ੍ਹਾਂ ਨਹੀਂ ਮਿਲਦੇ ਆ, ਤੇ ਤੁਸੀਂ ਇਸ ਆਫਰ ਦਾ ਜਿਹੜਾ ਫਾਇਦਾ ਉਠਾ ਸਕਦੇ ਹੋ। ਇਹ ਹੈ ਜੀ ਚਿਕਨ ਦਾ ਦੁਪੱਟਾ ਤੇ ਇਹ ਇਸ ਦੇ ਨਾਲ ਪਲੇਨ ਪੂਰੀ ਪਿਓਰ ਕਾਟਨ ਦੀ ਬਾਟਮ ਤੇ ਇਹ ਇਸ ਦੀ ਸ਼ਰਟ ਹੈ। ਤੁਹਾਨੂੰ ਜਿਹੜਾ ਵੀ ਰੰਗ ਪਸੰਦ ਆਉਂਦਾ ਹੈ, ਤੁਹਾਨੂੰ ਜਿਹੜਾ ਸੂਟ ਪਸੰਦ ਆਉਂਦਾ ਹੈ, ਤੁਸੀਂ ਆਪਣਾ WhatsApp number screen ਦੇ ਉੱਪਰ ਦਿਖ ਰਿਹਾ, ਉਸ ਦੇ ਉੱਪਰ ਆਪਣਾ ਆਰਡਰ ਹੈ ਜਿਹੜਾ ਲਗਾ ਸਕਦੇ ਹੋ। ਇਸ ਦੇ ਵਿੱਚ ਦੂਜਾ ਰੰਗ ਆ ਜਾਂਦਾ ਜਿਹੜਾ, ਇਹ ਵੀ ਗ੍ਰੀਨ ਹੈ, ਇੱਕ ਜਿਵੇਂ ਮਹਿੰਦੀ ਗ੍ਰੀਨ ਹੈ, ਇੱਕ ਥੋੜਾ ਜਿਹਾ ਮੂੰਗੀਆ ਗ੍ਰੀਨ ਵੱਲ ਨੂੰ ਜਾਂਦਾ ਇਸ ਦਾ ਸ਼ੇਡ। ਇਹ ਵਾਲਾ ਦੇਖੋ ਜੀ ਡਿਜ਼ਾਈਨ, ਇਸ ਦੇ ਉੱਪਰ ਦੋਨੋਂ ਸਾਈਡਾਂ ਤੇ ਕਮੀਜ਼ ਦੇ ਸਾਰੇ ਤੇ ਆਲ ਓਵਰ ਇਸ ਤੇ ਆਰੀ ਦਾ ਵਰਕ ਹੋਇਆ ਵਾ। ਨੇੜੇ ਤੋਂ ਦੇਖ ਲਓ ਜੀ, ਸਾਰੇ ਦੇ ਉੱਪਰ ਆਰੀ ਦਾ ਵਰਕ ਹੋਇਆ ਵਾ ਔਰ ਇਸ ਦੇ ਨਾਲ ਵੀ ਬਾਟਮ ਹੈ ਜਿਹੜੀ ਬਿਲਕੁਲ ਪਲੇਨ ਜਾਏਗੀ ਤੇ ਦੁਪੱਟਾ ਇਸ ਦੇ ਨਾਲ ਇਹ ਵਾਲੇ ਬਾਰਡਰ ਦਾ, ਇਹ ਚੌੜੇ ਵਾਲੇ ਬਾਰਡਰ ਦਾ ਦੁਪੱਟਾ ਇਸ ਦੇ ਨਾਲ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਂਦਾ ਹੈ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ। ਇਹ ਹੈ ਜੀ ਆਪਣਾ ਦੂਸਰਾ ਕਲਰ ਜੋ ਚਿਕਨ ਦੇ ਦੁਪੱਟੇ ਨਾਲ ਹੈ। ਇਹਨਾਂ ਨਾਲ 550 ਵਾਲੇ ਦੁਪੱਟੇ ਲੱਗੇ ਹੋਏ ਆ, ਸ਼ਰਟਾਂ ਦੇ ਉੱਪਰ ਕੰਮ ਹੋਇਆ ਵਾ, ਪਲੇਨ ਬਾਟਮ ਨਾਲ ਰਹਿਣਗੀਆਂ। ਤੇ ਇਹ ਦੁਪੱਟੇ ਤੇ ਬਾਟਮ ਨੂੰ ਤੁਸੀਂ ਹੋਰਾਂ ਕਮੀਜ਼ਾਂ ਦੇ ਨਾਲ ਵੀ ਐਡ ਕਰ ਸਕਦੇ ਹੋ। ਸਭ ਤੋਂ ਵਧੀਆ ਚੀਜ਼ ਇਹ ਹੈ ਕਿ ਤੁਸੀਂ ਇਹਨਾਂ ਦੁਪੱਟਿਆਂ ਨੂੰ ਤੇ ਇਹਨਾਂ ਬਾਟਮਾਂ ਨੂੰ ਹੋਰ ਵੀ ਤੁਹਾਡੇ ਕੋਲੇ ਕਮੀਜ਼ ਪਏ ਆ ਤਾਂ ਤੁਸੀਂ ਬਦਲ ਬਦਲ ਕੇ ਉਹ ਵੀ ਟਰਾਈ ਕਰ ਸਕਦੇ ਹੋ ਇਹਨਾਂ ਨੂੰ। ਤੇ ਹੁਣ ਆਪਾਂ ਦੇਖਦੇ ਹਾਂ ਜੀ ਜੋ ਨੈਕਸਟ ਹੈ, ਇੱਕ ਪਿੰਟੈਕਸ ਵਾਲਾ ਸੂਟ ਪਿਆ ਹੋਇਆ ਹੈ। ਇਹ ਫਰਸ਼ੀ ਸਲਵਾਰ ਹੈ ਜੀ। ਇਹਨੂੰ ਤੁਸੀਂ ਵੈਸੇ ਸਿੰਪਲ ਪਲਾਜ਼ੋ ਵੀ ਬਣਾ ਸਕਦੇ ਹੋ, ਸਿੰਪਲ ਬਾਟਮ ਬਣਾ ਸਕਦੇ ਹੋ, ਕੋਈ ਇਸ ਦੇ ਵਿੱਚ ਪ੍ਰੋਬਲਮ ਨਹੀਂ ਹੈ। ਬਿਲਕੁਲ ਪਿਓਰ ਕਾਟਨ ਦੇ ਵਿੱਚ ਆਫ ਵਾਈਟ the bottom ਹੈ। ਇਸ ਦੇ ਨਾਲ ਇਹ ਵਾਲੀ ਕਾਟਨ ਦੀ ਸ਼ਰਟ ਲੱਗੀ ਹੈ, ਇਹ ਦੇਖ ਸਕਦੇ ਹੋ ਤੁਸੀਂ। ਇਹ ਵਿਦਆਊਟ ਦੁਪੱਟਾ ਹੈ ਜੀ ਤੇ ਇਹ ਸੂਟ 750 ਦੇ ਵਿੱਚ ਮਿਲੇਗਾ, ਸ਼ਿਪਿੰਗ ਫ੍ਰੀ ਰਹੇਗੀ। ਇਹ ਸੂਟਾਂ ਦੀ ਸ਼ਿਪਿੰਗ ਹੈ ਜਿਹੜੀ, ਉਹ ਵੀ ਤੁਹਾਨੂੰ ਮੈਂ ਰੱਖੜੀ ਆਫਰ ਦੇ ਵਿੱਚ ਲੈਸ ਕਰ ਦਿੱਤੀ ਹੈ, ਆਫ ਕਰ ਦਿੱਤੀ ਹੈ, ਮੈਂ ਆਪਣੇ ਕੋਲੋਂ ਪੇ ਕਰੂੰਗੀ, ਇਹਨਾਂ ਦੀ ਸ਼ਿਪਿੰਗ ਫ੍ਰੀ ਰਹੇਗੀ। 750 ਇਹਨਾਂ ਸੂਟਾਂ ਦਾ ਰੇਟ ਹੈ। ਇਹ ਵਾਲੇ ਸੂਟ ਦਾ ਜੋ ਪਹਿਲਾਂ ਦਿਖਾਇਆ ਉਹ 1000 ਵਾਲੇ ਸੀ, ਇਹ ਹੁਣ ਆ ਜਾਂਦੇ ਜੀ 750 ਵਾਲੇ। ਤੇ ਇੱਕ ਇਹ ਵੀ ਦੇਖ ਲਓ ਜੀ ਏਕੇ ਟੈਕਸ ਤੇ। ਅੱਛਾ ਦੱਸਦੇ ਹਾਂ ਜੀ ਮੈਂ ਤੁਹਾਨੂੰ, ਇਸ ਏਕੇ ਟੈਕਸ ਦੇ ਸੂਟ ਹੈ।
ਰਾਮ ਟੈਕਸ ਤੇ ਏਕੇ ਟੈਕਸ ਦਾ ਫੈਬਰਿਕ ਸਾਰਾ ਸੇਮ ਹੁੰਦਾ। ਇਹ ਵੀ ਬਹੁਤ ਸੋਹਣਾ, ਬੜਾ ਹੀ ਪਿਆਰਾ ਆਰਟੀਕਲ ਹੈ। I hope ਤੁਹਾਨੂੰ ਬੜਾ ਹੀ ਸੋਹਣਾ ਲੱਗਣਾ। ਇਸ ਦਾ ਡਿਜ਼ਾਈਨ ਔਰ ਇਸ ਦੀ ਕੁਆਲਿਟੀ ਹੈ ਜਿਹੜੀ ਬਹੁਤ ਜ਼ਿਆਦਾ ਪਿਆਰੀ ਹੈ। ਇਹ ਸੂਟ ਵੀ ਬੁਟੀਕ ਦੇ ਉੱਪਰ ਬੁੱਕ ਹੋਏ ਸੀਗੇ। ਉਸ ਟਾਈਮ ਤੇ ਮੈਂ ਬਸ ਵਿਸ਼ਵਾਸ ਦੇ ਵਿੱਚ ਆ ਕੇ ਕਾਫੀ ਅੱਛੀ ਕੁਆਂਟੀਟੀ ਦੇ ਵਿੱਚ ਮੈਂ ਸਾਰਾ ਸਟਾਫ ਹੈ ਜਿਹੜਾ ਬੁੱਕ ਕਰਤਾ ਸੀਗਾ। ਫਿਰ ਬਾਅਦ ਵਿੱਚ ਹੁਣ ਮੈਨੂੰ ਲੈਸ ਕਰਕੇ ਥੋੜਾ ਆਫ ਤੇ ਕੱਢਣਾ ਪੈ ਰਿਹਾ, ਕਿਉਂਕਿ ਕਈ ਇਸ ਤਰ੍ਹਾਂ ਕਰਦੇ ਆ ਕਿ ਪਹਿਲਾਂ ਬੁਕਿੰਗ ਕਰਵਾ ਦਿੰਦੇ ਸੀ, ਫਿਰ ਬਾਅਦ ਵਿੱਚ ਉਹ ਲੈਂਦੇ ਨਹੀਂ ਸੀ। ਇਹ ਹੈ ਜੀ ਪਿਓਰ ਲਾਈਨਿੰਗ ਵਾਲੀ, ਪਿਓਰ ਕਾਟਨ ਦੀ ਹੈ, 100% ਪਿਓਰ ਏਕੇ ਟੈਕਸ ਦੀ ਸਟੈਂਪ ਲੱਗੀ ਹੋਈ ਹੈ। ਇਹ ਇਸ ਦੇ ਨਾਲ ਬਾਟਮ ਜਾਏਗੀ। ਇਸ ਦੀ ਵੀ shipping ਫ੍ਰੀ, 750 ਇਸ ਦਾ ਰੇਟ ਰਹਿਣ ਜਾ ਰਿਹਾ ਹੈ। ਬਹੁਤ ਜ਼ਿਆਦਾ ਤੁਹਾਡੇ ਲਈ ਬੈਨੀਫਿਟ ਦੀ ਡੀਲ ਹੈ ਇਹ, ਕਿਉਂਕਿ ਇਹ ਸੂਟ ਪਹਿਲਾਂ 850 900 ਰੁਪਏ ਦੇ ਵਿੱਚ ਤੇ ਸ਼ਿਪਿੰਗ ਇਹਨਾਂ ਦੀ ਅਲੱਗ ਤੋਂ ਸੀਗੀ, ਜਿਹੜੇ ਹੁਣ ਤੁਹਾਨੂੰ ਵਿਦ shipping 750 ਦੇ ਵਿੱਚ ਮਿਲ ਰਹੇ ਆ। ਤੇ ਐਸਕੇ ਔਰ ਰੈਮਟੈਕਸ ਦੀ ਤਾਂ ਤੁਸੀਂ ਕੁਆਲਿਟੀ ਜਾਣਦੇ ਹੋ। ਇੱਕ ਇਸੇ 750 ਦੇ ਵਿੱਚ ਆ ਜਾਂਦਾ ਹੈ। ਇਹ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓਜ਼ ਦੇ ਵਿੱਚ ਦਿਖਾਇਆ ਹੋਣਾ, ਪਰ ਉਹ ਮੇਰੀ ਵੀਡੀਓ ਕੋਈ ਜ਼ਿਆਦਾ ਅੱਛਾ ਰਿਸਪੌਂਸ ਨਹੀਂ ਸੀਗਾ, ਇਸ ਲਈ ਮੈਂ ਸੋਚਿਆ ਕਿ ਦੁਬਾਰਾ ਤੁਹਾਨੂੰ ਦਿਖਾ ਦਿਆਂ, ਕਿਉਂਕਿ ਕਈ ਵੀਡੀਓਜ਼ ਦੀ ਰੀਚ ਬਿਲਕੁਲ ਘਟ ਜਾਂਦੀ ਹੈ। ਇਹ ਹੈ ਜੀ ਏਕੇ ਟੈਕਸ ਦੀ ਸ਼ਰਟ ਤੇ ਇਸ ਦੇ ਨਾਲ ਫਰੋਜ਼ੀ ਬਾਟਮ ਹੈ। ਪਿਓਰ ਦੀ 100% ਪਿਓਰ ਕਾਟਨ ਹੈ ਇਸ ਦੀ ਏਕੇ ਟੈਕਸ ਦੀ। ਤੇ ਇਹ ਇਸ ਸ਼ਰਟ ਦਾ ਤੁਸੀਂ ਪੈਟਰਨ ਦੇਖ ਲਓ, ਇਹ ਇਸ ਦੀ ਬਾਟਮ ਹੈ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦਿਖਾਈ ਦੇ ਰਿਹਾ, ਤੁਸੀਂ ਜਲਦੀ ਜਲਦੀ ਆਪਣਾ ਜੋ ਵੀ ਤੁਹਾਨੂੰ ਆਰਡਰ ਪਸੰਦ ਆਂਦਾ ਤੁਸੀਂ ਬੁੱਕ ਕਰ ਸਕਦੇ ਹੋ। ਇੱਕ ਤੁਹਾਨੂੰ ਮੈਂ 750 ਦੇ ਵਿੱਚ ਆਲ ਓਵਰ ਦਿਖਾਉਣ ਜਾ ਰਹੀ ਹਾਂ, ਬਟ ਇਹ ਸੂਟ ਹੁਣ ਤੁਹਾਨੂੰ shipping ਫ੍ਰੀ ਦੇ ਨਾਲ ਮਿਲਣ ਜਾ ਰਿਹਾ। ਇਹ ਵੀ ਤੁਹਾਨੂੰ ਏਕੇ ਟੈਕਸ ਦਾ 100% ਪਿਓਰ ਏਕੇ ਟੈਕਸ ਦਾ ਮਿਲਣ ਜਾ ਰਿਹਾ ਹੈਗਾ। ਇਹ ਦੇਖੋ ਜੀ, ਇਹ ਕਲਰ ਹੈ ਇਸ ਦਾ, ਸੈਲਫ ਲਾਈਨਿੰਗ ਦੇ ਵਿੱਚ ਰਹੇਗਾ। ਸੈਲਫ ਇਸ ਦਾ ਲਾਈਨਿੰਗ ਹੈ, ਇਸ ਤਰ੍ਹਾਂ ਕਰਕੇ ਨੇੜੇ ਤੋਂ ਦੇਖ ਲਓ, ਇਹ ਦੇਖੋ। ਤੇ 3D ਇਸ ਦਾ ਡਿਜ਼ਾਈਨ ਹੈ, ਪ੍ਰਿੰਟ ਇਸ ਦਾ 3D design ਨਾਲ ਰਹਿਣ ਵਾਲਾ ਹੈ। ਇਹ ਵੀ ਤੁਹਾਨੂੰ 750 shipping ਫ੍ਰੀ ਰਹੇਗੀ ਇਸ ਦੀ। ਹੁਣ ਦੇਖ ਲੈਂਦੇ ਹਾਂ ਆਪਾਂ ਜੋ 450 ਵਾਲੇ ਸੂਟ ਬਚੇ ਹੋਏ ਆ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਏ ਸੀਗੇ, ਇਹਨਾਂ ਦੇ ਵਿੱਚ ਸੇਲ ਵੀ ਹੋ ਗਈ ਹੈ, ਬਸ ਇਹ ਬਹੁਤ ਥੋੜੇ ਇੱਕ ਜਾਂ ਦੋ ਦੋ ਪੀਸ ਹੀ ਬਚੇ ਆ ਹੁਣ, ਤਾਂ ਮੈਂ ਸੋਚਿਆ ਕਿ ਚਲੋ ਇਹ ਵੀ ਤੁਹਾਨੂੰ ਦਿਖਾ ਦਈਏ। ਤੁਸੀਂ ਕੋਡ ਸੈਟ, ਨਾਈਟ ਸੂਟ ਜਾਂ ਵੈਸੇ ਵੀ ਸਿੰਪਲ ਪਲਾਜ਼ੋ ਸੂਟ ਇਹਨਾਂ ਦਾ ਬਣਾ ਸਕਦੇ ਹੋ। ਇੱਕ ਇਹ ਪਿਆ ਜੀ, ਇਹ 450 ਦੇ ਵਿੱਚ ਤੁਹਾਨੂੰ ਮਿਲ ਜਾਏਗਾ ਤੇ ਇਹਨਾਂ ਦੀ ਸ਼ਿਪਿੰਗ ਹੈ ਜਿਹੜੀ ਉਹ ਵੀ ਫ੍ਰੀ ਰਹੇਗੀ। ਇੱਕ ਇਸ ਦੇ ਵਿੱਚ ਇਹ ਵਾਲਾ ਮਿਲ ਜਾਂਦਾ ਹੈ, ਇਹ ਵੀ ਕੋਡ ਸੈਟ ਲਈ ਬਹੁਤ ਜ਼ਿਆਦਾ ਵਧੀਆ ਵਾਲਾ ਹੈ। ਇਹ ਰੱਖੜੀ ਆਫਰ ਤੇ ਸਾਰੇ ਜੀ ਤੁਹਾਨੂੰ ਇੰਨੀ ਅੱਛੀ ਡੀਲ ਮਿਲ ਰਹੀ ਹੈ, ਕਿਉਂਕਿ ਹੁਣ ਰੱਖੜੀ ਦਾ ਆਫ ਲੱਗਿਆ ਹੋਇਆ ਹਰ ਪਾਸੇ, ਤਾਂ ਆਪਾਂ ਨੂੰ ਵੀ ਇਹ ਸਾਰੇ ਚੀਜ਼ਾਂ ਆਫ ਤੇ ਦੇਣੀਆਂ ਬਣਦੀਆਂ।
ਇੱਕ ਆ ਜਾਂਦਾ ਜੀ ਹੁਣ ਬਾਟਿਕ ਵਾਲੇ ਸੂਟ ਜਿਹੜੇ ਬੁਟੀਕਾਂ ਨੇ ਬੁੱਕ ਕਰੇ ਸੀ। ਵੈਸੇ ਤਾਂ ਇਹ ਸੂਟ 1150 1200 ਦੀ ਰੇਂਜ ਵਿੱਚ ਗਏ ਆ, ਫਿਰ ਉਸ ਤੋਂ ਬਾਅਦ ਆਫ ਦੇ ਵਿੱਚ ਮੈਂ ਇਹਨਾਂ ਨੂੰ 950 ਚ ਕੀਤਾ ਸੀ। ਬਟ ਹੁਣ ਤੁਹਾਨੂੰ ਇਹ ਸੂਟ ਜਿਨ੍ਹਾਂ ਦੇ ਨਾਲ ਦੁਪੱਟੇ ਆ, ਬਾਟਿਕ ਹੈ, 200% ਪਿਓਰ ਕਾਟਨ ਦੇ ਨੇ, ਬਹੁਤ ਪਸੰਦ ਕੀਤੇ ਗਏ, ਸਭ ਤੋਂ ਜ਼ਿਆਦਾ ਵਿਕਣ ਵਾਲੇ ਮੇਰੇ ਬਾਟਿਕ ਦੇ ਸੂਟ ਸੀ। ਉਹਨਾਂ ਦੇ ਵਿੱਚ ਹੁਣ ਮੈਂ ਤੁਹਾਨੂੰ shipping ਫ੍ਰੀ ਦੇਣ ਜਾ ਰਹੀ ਹਾਂ। shipping ਰਹੇਗੀ ਜੀ ਇਹਨਾਂ ਦੀ ਫ੍ਰੀ। ਇਹ ਇਸ ਦਾ ਕਮੀਜ਼ ਹੈ, ਸ਼ਰਟ ਹੈ ਮਤਲਬ, ਤੇ ਇਹ ਇਸ ਦੀ ਬਾਟਮ ਦਾ ਡਿਜ਼ਾਈਨ ਹੈ। ਇਹ ਇਸ ਦੇ ਪਲਾਜ਼ੋ ਦਾ ਜਾਂ ਬਾਟਮ ਦਾ, ਨੇੜੇ ਤੋਂ ਥੋੜਾ ਸ਼ਰਟ ਦਾ ਵੀ ਦੇਖ ਲਓ ਡਿਜ਼ਾਈਨ। ਤੇ ਇਹ ਇਸ ਦੇ ਨਾਲ ਦੁਪੱਟਾ ਰਹਿਣ ਵਾਲਾ ਹੈ। ਇਹ ਇਸ ਸੂਟ ਦਾ ਜੀ ਦੁਪੱਟਾ ਹੈ। ਐਕਚੁਅਲੀ ਇਹ ਵਾਲਾ ਸੂਟ ਇਹ ਇਹਦੇ ਨਾਲ ਦਾ ਹੀ ਜੋ ਮੈਂ ਵੇਅਰ ਕੀਤਾ ਹੋਇਆ, ਜੋ ਮੈਂ ਪਾ ਰੱਖਿਆ, ਇਹ ਇਸੇ ਦਾ ਫੈਬਰਿਕ ਹੈ। ਬਹੁਤ ਜ਼ਿਆਦਾ ਵਧੀਆ ਪਿਓਰ ਕਾਟਨ ਦੇ ਸੂਟ ਨੇ ਇਹ। ਇਹ ਇਸ ਦਾ ਦੁਪੱਟਾ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਕਲਰ ਦੇਖ ਲਿਆ, ਹੁਣ ਆਪਾਂ ਦੇਖਦੇ ਹਾਂ ਇਹਦੇ ਵਿੱਚ ਦੂਸਰਾ ਕਲਰ। ਦੂਸਰਾ ਕਲਰ ਮਤਲਬ ਦੂਸਰੇ ਡਿਜ਼ਾਈਨ ਦੇ ਨਾਲ ਬਾਟਿਕ ਦੇ ਵਿੱਚ। ਇਹ ਨਿੱਕੀ ਬੂਟੀ ਦੇ ਸੂਟਾਂ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ, ਬਹੁਤ ਡਿਮਾਂਡ 'ਚ ਰਹੇ ਆ ਨਿੱਕੀ ਬੂਟੀ ਦੇ ਸੂਟ। ਪਿਸਤਾ ਗ੍ਰੀਨ ਇਸ ਦਾ ਕਲਰ ਹੈ ਜੀ। ਆ ਇਸ ਦੀ ਬਾਟਮ ਹੈ, ਜ਼ਿਗਜ਼ੈਗ ਮੈਚਿੰਗ ਦੇ ਵਿੱਚ ਇਸ ਦੀ ਬਾਟਮ ਰਹੂਗੀ ਤੇ ਆ ਇਸ ਦੇ ਨਾਲ ਪਿਓਰ ਮਲ ਦਾ ਦੁਪੱਟਾ ਰਹੂਗਾ। ਇਹ ਸਾਰੇ ਸੂਟ ਤੁਹਾਨੂੰ ਬਾਟਿਕ ਵਾਲੇ 950 ਦੇ ਵਿੱਚ ਤੇ shipping ਫ੍ਰੀ ਰਹੇਗੀ। ਇਹ ਦੇਖੋ ਜੀ, ਦੁਪੱਟੇ ਇਹਨਾਂ ਦੇ ਬਹੁਤ ਖੁੱਲੇ ਡੁੱਲੇ ਆ, ਸਾਰਿਆਂ ਦੇ ਦੁਪੱਟੇ 2.5 ਮੀਟਰ ਤੋਂ ਪਲੱਸ ਤੇ ਵਿਡਥ ਇਹਨਾਂ ਦੀ 1.25 ਮੀਟਰ ਤੋਂ ਪਲੱਸ ਰਹਿਣ ਵਾਲੀ ਹੈ। ਇਹ ਨਿੱਕੀ ਬੂਟੀ ਵਾਲਾ ਬਹੁਤ ਜ਼ਿਆਦਾ ਕਸਟਮਰਾਂ ਨੇ ਮੰਗਿਆ ਸੀਗਾ, ਬਹੁਤ ਜ਼ਿਆਦਾ। ਉਸ ਟਾਈਮ ਤੇ ਤਾਂ ਮੈਂ ਬਹੁਤ ਮੁਸ਼ਕਲ ਨਾਲ ਅਰੇਂਜ ਕੀਤਾ ਸੀ, ਬਟ ਹੁਣ ਮੇਰੇ ਕੋਲੇ ਕੁਝ ਕੁ ਕਲਰ ਇਹਨਾਂ ਦੇ ਵਿੱਚ ਮੌਜੂਦ ਹੈ, ਜ਼ਿਆਦਾ ਨਹੀਂ ਹੈ। ਪਿਸਤਾ ਗ੍ਰੀਨ ਪਿਆ ਹੋਇਆ ਤੇ ਮੇਬੀ ਇੱਕ ਮੈਨੂੰ ਲੱਗਦਾ ਯੈਲੋ ਕਲਰ ਹੋ ਸਕਦਾ ਇਸ ਦੇ ਵਿੱਚ। ਹਾਂਜੀ, ਯੈਲੋ ਕਲਰ ਨਿੱਕੀ ਬੂਟੀ ਦਾ ਇਹ ਯੈਲੋ ਕਲਰ ਵੀ ਪਿਆ ਹੋਇਆ। ਇਸ ਦੇ ਨਾਲ ਵੀ ਜ਼ਿਗਜ਼ੈਗ ਵਾਲੀ ਯੈਲੋ ਬਾਟਮ ਹੈ ਮੈਚਿੰਗ ਤੇ ਦੁਪੱਟਾ ਸੇਮ ਜੋ ਪਿਸਤਾ ਵਾਲਾ ਦੇਖਿਆ ਤਾਂ ਯੈਲੋ ਬਾਰਡਰ ਦੇ ਨਾਲ ਰਹੇਗਾ। ਤੀਸਰਾ ਸੂਟ ਇਹ ਵਾਲੇ ਡਿਜ਼ਾਈਨ ਦਾ ਵੀ ਕਸਟਮਰ ਨੇ ਬਹੁਤ ਪਸੰਦ ਕੀਤਾ ਸੀ। ਇਸ ਦੇ ਨਾਲ ਵੀ ਜ਼ਿਗਜ਼ੈਗ ਵਾਲੀ ਮੈਚਿੰਗ ਦੀ ਬਾਟਮ ਹੈ ਜੀ, ਦੁਪੱਟਾ ਸੇਮ ਜੋ ਤੁਹਾਨੂੰ ਮੈਂ ਪਿਸਤਾ ਗ੍ਰੀਨ ਵਾਲਾ ਦਿਖਾਇਆ ਸੇਮ ਦੁਪੱਟਾ ਰਹਿਣ ਜਾ ਰਿਹਾ, ਬਸ ਇਸ ਦਾ ਉਸ ਦਾ ਕਲਰ ਹੈ ਜਿਹੜਾ ਉਹ ਸਕਾਈ ਬਲੂ ਰਹੇਗਾ ਇਹ ਵਾਲਾ ਡਿਜ਼ਾਈਨ। ਹੁਣ ਜਿਹੜੇ ਜ਼ਿਆਦਾ ਬੁਟੀਕਾਂ ਤੇ ਬੁੱਕ ਹੋਏ ਸੀ ਬੁਟੀਕ ਵਾਲੀਆਂ ਨੇ ਕਰਕੇ ਜੋ ਛੱਡੇ ਆ, ਉਹ ਸੂਟ ਮੈਂ ਤੁਹਾਨੂੰ ਦਿਖਾ ਦਿੰਨੀ ਆ। ਸਭ ਤੋਂ ਪਹਿਲਾਂ ਆਪਾਂ ਮੈਜੈਂਟਾ ਕਲਰ ਦੇਖ ਲੈਂਦੇ ਆ। ਆਫ ਵਾਈਟ ਤੇ ਮੈਜੈਂਟਾ ਦਾ ਕੰਬੀਨੇਸ਼ਨ ਹੈ, ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਪਿਆਰਾ। ਇਹ ਦੇਖੋ ਤੁਸੀਂ, ਇਹ ਇਸ ਦੀ ਸ਼ਰਟ ਹੈ, ਚਾਹੇ ਤੁਸੀਂ ਬਾਟਮ ਬਣਾ ਲਓ, ਚਾਹੇ ਇਸ ਨੂੰ ਸ਼ਰਟ ਦੇ ਵਿੱਚ ਐਡ ਕਰ ਲਓ। ਇਹ ਇਸ ਦੀ ਬਾਟਮ ਹੈ ਜੀ, ਆ ਇਸ ਦੀ ਬਾਟਮ ਹੈ। ਇਸ ਦੇ ਵਿੱਚ ਕਲਰ ਤੁਹਾਨੂੰ ਮੈਂ ਹੋਰ ਵੀ ਦਿਖਾ ਦਿੰਨੀ ਹਾਂ। ਇਹ ਇਸ ਦਾ ਕਮੀਜ਼ ਹੈ, ਸਾਈਡ ਦੇ ਉੱਪਰ ਇਸ ਤੇ ਪੱਟੀ ਦਾ ਡਿਜ਼ਾਈਨ ਰਹੂਗਾ ਬਾਰਡਰ ਦੇ ਦੋਨਾਂ ਸਾਈਡਾਂ ਤੇ, ਚਾਹੇ ਤੁਸੀਂ ਬਾਟਮ ਦੇਖ ਲਓ, ਬਾਟਮ ਦੇ ਵੀ ਪੱਟੀ ਰਹੂਗੀ ਤੇ ਕਮੀਜ਼ ਦੇ ਵੀ ਰਹੂਗੀ। ਇਹ ਇਸ ਦੇ ਨਾਲ ਦੁਪੱਟਾ ਹੈ ਜੀ।
ਇਹ ਇਸ ਦਾ ਦੁਪੱਟਾ ਹੈ, ਪਿਓਰ ਮਲ ਦਾ ਦੁਪੱਟਾ ਹੈ। ਜੋ ਸੂਟ ਮੈਂ ਪਾ ਰੱਖਿਆ ਇਹ ਉਹੀ ਕੁਆਲਿਟੀ ਹੈ ਜੀ ਸੇਮ। ਤੇ ਇਹਨਾਂ ਸੂਟਾਂ ਦਾ ਉਸ ਟਾਈਮ ਤੇ 1200 1150 ਰੇਟ ਸੀਗਾ, ਸ਼ਿਪਿੰਗ ਅਲੱਗ ਸੀਗੀ, ਤੇ ਹੁਣ ਤੁਹਾਨੂੰ ਇਹ ਸਿਰਫ 950 ਦੇ ਵਿੱਚ ਤੇ ਸ਼ਿਪਿੰਗ ਇਹਨਾਂ ਦੀ ਫ੍ਰੀ ਰਹਿਣ ਵਾਲੀ ਹੈ। ਇਹ ਹੋ ਗਿਆ ਜੀ। ਹੁਣ ਇਹਦੇ ਵਿੱਚ ਦੇਖ ਲੈਂਦੇ ਹਾਂ ਆਪਾਂ ਨੈਕਸਟ ਕਲਰ, ਆਪਾਂ ਫਰੋਜ਼ੀ ਤੇ ਆਫ ਵਾਈਟ ਨੂੰ ਦੇਖ ਲੈਂਦੇ ਹਾਂ। ਦੁਪੱਟਾ ਸੇਮ ਉਸੇ ਤਰ੍ਹਾਂ ਹੀ ਜੋ ਤੁਹਾਨੂੰ ਪਹਿਲਾਂ ਦਿਖਾਇਆ ਮਜੈਂਟਾ ਵਾਲਾ, ਇਦਾਂ ਇਦਾਂ ਕਰਕੇ ਦੁਪੱਟਾ ਹੈ ਇਹ ਇਸ ਦਾ। ਤੇ ਆਹ ਵਾਲੀ ਹੈਗੀ ਹੈ ਜੀ shirt, off white shirt, off white ਤੇ ਫਰੋਜ਼ੀ ਦਾ ਇਸ ਵਿੱਚ ਮੇਲ ਹੈ, ਤੇ ਇਹ ਹੈ ਇਸ ਦੇ ਨਾਲ ਫਰੋਜ਼ੀ ਬਾਟਮ। ਤੀਸਰਾ ਰੰਗ ਇਸ ਦੇ ਵਿੱਚ ਆ ਜਾਂਦਾ ਹੈ ਜੀ ਔਰੇਂਜ। ਇਹ ਇਸ ਦੀ ਸ਼ਰਟ ਹੈ, ਇਹ ਸ਼ਰਟ ਹੈ ਜੀ, ਬਹੁਤ ਸੋਹਣਾ ਰੰਗ ਹੈ, ਬੜਾ ਹੀ ਪਿਆਰਾ, ਕੁਝ ਵੱਖਰਾ ਜਿਹਾ ਡਿਫਰੈਂਟ ਜਿਹਾ ਕਲਰ ਆਇਆ ਇਸ ਸੂਟ ਦੇ ਵਿੱਚ। ਤੇ ਇਹ ਇਸ ਦੀ ਬਾਟਮ ਹੈ ਤੇ ਇਹ ਇਸ ਦਾ ਦੁਪੱਟਾ ਹੈ। ਦੁਪੱਟਾ ਬਸ ਉਹੀ ਸੇਮ ਡਿਜ਼ਾਈਨ ਦਾ, ਬਸ ਕਲਰ ਜੋ ਸੂਟ ਦਾ ਰਹੇਗਾ, ਦੁਪੱਟੇ ਦਾ ਕਲਰ ਵੀ ਸੇਮ ਬਸ ਬਦਲ ਜਾਣੇ। ਇਹ ਦੇਖੋ। ਔਰ ਜਿਹੜੇ ਹੁਣ ਤੁਹਾਨੂੰ ਮੈਂ ਨਾਲ ਚਾਰ ਪੀਸ ਇਹ ਵੀ ਦਿਖਾ ਦਿਆਂ ਜਲਦੀ ਜਲਦੀ। ਵੀਡੀਓ ਤੁਸੀਂ ਫੁੱਲ ਵਾਚ ਕਰਿਓ ਜੀ ਐਂਡ ਤੱਕ, ਕਿਉਂਕਿ ਕਈ ਵਾਰ ਜਲਦਬਾਜ਼ੀ 'ਚ ਕੋਈ ਸੋਹਣਾ ਸੂਟ, ਤੁਹਾਡੀ ਪਸੰਦ ਦਾ ਸੂਟ ਤੁਹਾਡੇ ਤੋਂ ਸਕਿਪ ਹੋ ਸਕਦਾ ਹੈ। ਹੁਣ ਆਪਾਂ ਇੱਕ ਦੇਖ ਲੈਂਦੇ, ਇਹ ਵੀ ਬਾਟਿਕ ਦੇ ਹੈ, ਮੈਚਿੰਗ ਸੂਟ ਨੇ ਜੀ ਬਾਟਿਕ ਦੇ। ਇਹਨਾਂ ਨਾਲ ਪਿਓਰ ਦੀਆਂ ਬਾਟਮ ਲੱਗੀਆਂ, ਸੌਰੀ ਦੁਪੱਟੇ ਲੱਗੇ ਹੋਏ ਆ। ਪਿਓਰ ਦੇ ਇਹ ਆਪ ਸੂਟ ਨੇ, ਫੈਬਰਿਕ ਇਹਨਾਂ ਦਾ 200% ਪਿਓਰ ਕਾਟਨ ਦਾ। ਇਹ ਕਮੀਜ਼ ਹੈ ਜੀ, ਇਹ ਇਸ ਦੀ ਬਾਟਮ ਦਾ ਡਿਜ਼ਾਈਨ ਹੈ। ਬਾਟਮ ਇਸ ਦੇ ਨਾਲ ਦੀ ਰਹੇਗੀ, ਅਲੱਗ ਦੇ ਕਲਰ ਦੀ ਨਹੀਂ, ਬਟ ਇਸ ਦਾ ਡਿਜ਼ਾਈਨ ਡਿਫਰੈਂਟ ਹੋਊਗਾ। ਜਿਹੜਾ ਪਲਾਜ਼ੋ ਦਾ ਡਿਜ਼ਾਈਨ ਹੈ ਉਹ ਅਲੱਗ ਹੋਊਗਾ। ਪੱਟੀ ਵੀ ਤੁਹਾਨੂੰ ਇਹ ਮਿਲੇਗੀ, ਇਸ ਦੇ ਨਾਲ ਇਹ ਦੁਪੱਟਾ ਮਿਲੇਗਾ ਜਿਸ ਦਾ ਬਾਰਡਰ ਅਲੱਗ, ਮਤਲਬ ਵਧੀਆ ਉਸੇ ਤਰ੍ਹਾਂ ਦਾ, ਕਿਉਂਕਿ ਮੈਂ ਖੋਲ ਕੇ ਤਾਂ ਨਹੀਂ ਦਿਖਾ ਰਹੀ ਕਿਉਂਕਿ ਫਿਰ ਵੀਡੀਓ ਕਾਫੀ ਲੰਬੀ ਹੋ ਗਈ ਆਲਰੇਡੀ। ਇਹ ਇਸ ਦੇ ਨਾਲ ਮੈਚਿੰਗ ਬਾਟਮ ਹੈ, ਦੁਪੱਟਾ ਹੈ ਤੇ ਇਸ ਦਾ ਦੂਸਰਾ ਡਿਜ਼ਾਈਨ ਇਹ ਵਾਲਾ। ਇਸੇ ਦੇ ਵਿੱਚ ਜੀ ਦੋ ਪਿਸਤਾ ਗ੍ਰੀਨ ਮਿਲ ਜਾਣਗੇ ਤੁਹਾਨੂੰ। ਪਿਸਤਾ ਗ੍ਰੀਨ ਦੇ ਵਿੱਚ ਵੀ ਸੇਮ ਗ੍ਰੇ ਵਾਲੇ ਕਲਰ ਮਿਲ ਜਾਣਗੇ, ਜ਼ਿਗਜ਼ੈਗ ਵਾਲੀ ਇਸ ਦੇ ਨਾਲ ਮੈਚਿੰਗ ਬਾਟਮ ਰਹੇਗੀ। ਕਿਸੇ ਨੂੰ ਵੀ ਇਹ ਸੂਟ ਦੇਖਣਾ ਹੋਇਆ, ਲੈਣਾ ਹੋਇਆ ਤਾਂ ਪਲੀਜ਼ WhatsApp ਦੇ ਉੱਪਰ ਇਹਨਾਂ ਦੀਆਂ ਪ੍ਰੋਪਰ ਫੋਟੋਜ਼ ਉੱਥੇ ਤੁਸੀਂ ਮੰਗਵਾ ਸਕਦੇ ਹੋ, ਕਿਉਂਕਿ ਇੱਥੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋਣ ਜਾ ਰਹੀ ਹੈ। ਸੋ ਇਹ ਸੂਟ ਵੀ ਤੁਸੀਂ ਲੈ ਸਕਦੇ ਹੋ। ਤੇ ਲਾਸਟ ਸੂਟ ਆ ਜਾਂਦਾ ਜੀ ਆਪਣਾ ਬਾਟਿਕ ਵਾਲਾ, ਇਹ ਵਾਲਾ ਕਲਰ ਪੀਚ ਕਲਰ, ਬਾਵਾ ਪੀਚ ਜਿਹਾ ਕਲਰ ਹੈ ਜੀ। ਆ ਇਹਦੀ ਬਾਟਮ ਹੈ, ਇਹ ਸ਼ਰਟ ਹੈ ਇਹ ਸ਼ਰਟ ਹੈ ਜੀ, ਨੇੜੇ ਤੋਂ ਦੇਖ ਲਓ ਤੁਸੀਂ। ਇਹ ਇਸ ਦੇ ਨਾਲ ਮੈਚਿੰਗ ਬਾਟਮ ਹੈ ਤੇ ਇਹ ਇਸ ਦੇ ਨਾਲ ਮੈਚਿੰਗ ਦੁਪੱਟਾ। ਦੁਪੱਟਾ ਉਸੇ ਤਰ੍ਹਾਂ ਬਾਰਡਰ ਦੇ ਸਾਈਡ ਤੇ ਪੱਲਿਆਂ ਦੇ ਜੋ ਵੀ ਡਿਜ਼ਾਈਨ, ਤੇ ਵਿਡਥ ਦੁਪੱਟੇ ਦੀ ਜੀ 1.25 ਮੀਟਰ ਹੈ, ਲੈਂਥ ਦੁਪੱਟੇ ਦੀ 2.5 ਮੀਟਰ ਹੈ। ਬਹੁਤ ਖੁੱਲੇ ਡੁੱਲੇ ਦੁਪੱਟੇ ਹੈ। ਇਹ ਸੀਗੇ ਆਪਣੇ ਬਾਟਿਕ ਦੇ। ਤੇ ਹੁਣ ਆਪਾਂ ਜਾਂਦੇ ਜਾਂਦੇ ਜਲਦੀ ਜਲਦੀ ਦੇਖ ਲੈਂਦੇ ਆ ਜਾਮਧਾਨੀ ਲੇਲਨ ਕਾਟਨ ਦੇ ਸੂਟ, ਜੋ 17.5 ਦੀ ਰੇਂਜ ਤੋਂ ਸ਼ੁਰੂ ਹੋਏ ਸੀ। ਪਾਰਟੀ ਵੇਅਰ ਸੂਟ ਹੈ, ਜਿਨ੍ਹਾਂ ਦੇ ਵਿੱਚ ਬਚੇ ਹੋਏ ਕਲਰ ਹੈ। ਇਹ ਗੋਲਡਨ ਕਲਰ ਬਚਿਆ ਹੋਇਆ ਜੀ, ਜਿਨ੍ਹਾਂ ਦੇ ਉੱਪਰ ਔਰਗੈਂਜ਼ਾ ਦਾ ਪੈਚ ਵਰਕ ਹੋਇਆ ਵਾ। ਇਹ ਦੇਖੋ, ਇਹ ਤੁਹਾਨੂੰ 1350 ਚ ਮਿਲਣ ਜਾ ਰਹੇ ਹੈ ਤੇ ਸ਼ਿਪਿੰਗ ਵੀ ਇਹਨਾਂ ਦੀ ਇਸੇ ਸੂਟਾਂ ਦੇ ਨਾਲ ਬਚੇ ਹੋਣ ਕਰਕੇ ਫ੍ਰੀ ਮਿਲਣ ਜਾ ਰਹੀ ਹੈ ਤੁਹਾਨੂੰ ਇਹਨਾਂ ਦੀ ਸ਼ਿਪਿੰਗ, ਕਿਉਂਕਿ ਇਹ 1750 ਵਾਲੇ ਸੂਟ ਹੈ, ਪਾਰਟੀ ਵੇਅਰ ਸੂਟ ਹੈ। ਇਹਨਾਂ ਦੇ ਵਿੱਚ ਦੂਸਰਾ ਕਲਰ ਆ ਜਾਂਦਾ ਜੀ ਪਿੰਕ, ਇਹ ਵੀ ਮੌਜੂਦ ਹੈ। ਤੇ ਤੀਸਰੇ ਜੋ ਆਫ ਵਾਈਟ ਸੂਟ ਤੁਸੀਂ ਲਾਸਟ ਵੀਡੀਓ ਦੇ ਵਿੱਚ ਦੇਖੇ ਸੀ, ਉਹਨਾਂ ਦੇ ਵਿੱਚ ਡਾਰਕ ਕਲਰ ਦੇ ਪੱਤੀਆਂ ਵਾਲੇ ਨਹੀਂ ਮਿਲਣਗੇ। ਇਹ ਵਾਲੀ ਗ੍ਰੇ ਪੱਤੀਆਂ ਵਾਲੇ ਸੂਟ ਤੁਹਾਨੂੰ ਜਿੰਨੇ ਵੀ ਆਰਡਰ ਕਰਨੇ ਹੋਏ ਤੁਹਾਨੂੰ ਮਿਲ ਸਕਦੇ ਆ। ਸਿਰਫ ਆਪਣੇ ਕੋਲੇ ਇਹੀ ਬਚੇ ਆ, ਦੂਸਰੇ ਸਾਰੇ ਸੇਲ ਹੋ ਗਏ ਆ। ਸੋ ਇਹ ਸੀ ਜੀ ਅੱਜ ਦਾ ਆਪਣਾ ਸਟਾਕ, ਅੱਜ ਦੀ ਵੀਡੀਓ। I hope ਤੁਹਾਨੂੰ ਇਹ ਵਾਲੇ ਸੂਟ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਤੇ ਲੱਗੇ ਹੋਣਗੇ ਤੇ ਸੋਹਣੀ ਕੁਆਲਿਟੀ ਨੂੰ ਤੁਸੀਂ ਮਿਸ ਨਹੀਂ ਕਰੋਗੇ ਬਾਈ ਕਰਨ ਤੋਂ। ਤੇ ਮਿਲਦੇ ਹਾਂ ਜੀ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।